10 ਰੁਪਏ ਦਾ ਸੂਟ 10 ਰੁਪਏ ਦਾ ਸੂਟ 10 ਰੁਪਏ ਦਾ ਸੂਟ ਲੈ ਜਾਓ 10 ਰੁਪਏ ਦਾ ਸੂਟ ਕੜਾਈ ਕੱਢਿਆ ਸੂਟ 20 ਰੁਪਏ ਦਾ ਦੁਪੱਟਾ ਨਾਲ ਲਾ ਕੇ 20 ਰੁਪਏ ਦਾ ਸੂਟ ਦੇ ਦਾਂਗੇ ਆਹ ਦੇਖੋ ਚੱਕੋ 30 ਰੁਪਏ ਦਾ ਸੂਟ 30 ਰੁਪਏ ਦਾ ਸੂਟ 30 ਰੁਪਏ ਦਾ ਸੂਟ ਮੋਟੀ ਕਾਰਲੋ ਦਾ ਕੰਬਲ 50 ਰੁਪਏ ਦਾ ਖੁੱਲਾ ਦੁੱਲਾ ਕੰਬਲ ਕੋਈ 8000 ਦੀ ਕੋਈ 10000 ਦੀ ਲੈ ਜਾਓ 100 ਰੁਪਏ ਦਾ ਸੂਟ ਸਿਰਫ 100 ਰੁਪਏ ਦਾ ਸੂਟ ਸਰਦਾਰ ਜੀ ਇਹ 10 ਰੁਪਏ ਦਾ ਸੂਟ 20 ਰੁਪਏ ਦਾ 30 ਰੁਪਏ ਦਾ 100 ਰੁਪਏ ਦਾ ਸੂਟ ਆਕਰ ਦੇਣਾ ਕਿ ਨੂੰ ਦੱਸਤਾ ਦਿਓ ਆ 2000 ਦੀ ਸ਼ਾਪਿੰਗ ਤੇ ਆ ਸੂਟ ਦਵਾਂਗੇ ਤੁਹਾਨੂੰ 10 ਰੁਪਏ ਦਾ ਜੇ ਤੁਸੀਂ 5000 ਦੀ ਸ਼ਾਪਿੰਗ ਕਰੋਗੇ ਆ ਕੜਾਈ ਵਾਲਾ ਸੂਟ ਦਵਾਂਗੇ 20 ਰੁਪਏ ਦਾ ਜੇ ਤੁਸੀਂ 15000 ਦੀ ਸ਼ਾਪਿੰਗ ਕਰੋਗੇ ਕਰੇਵ ਦਾ ਸੂਟ ਹੈਂਡਵਰਕ ਕੱਢਿਆ ਹੋਇਆ ਦੁਪੱਟੇ ਨਾਲ 30 ਰੁਪਏ ਦਾ ਦਵਾਂਗੇ ਜੇ ਤੁਸੀਂ 25000 ਦੀ ਸ਼ਾਪਿੰਗ ਕਰੋਗੇ ਮੌਂਟੀ ਕਾਰਲੋ ਦਾ ਡਵੈਲਪਡ ਦਾ ਕੰਬਲ 50 ਰੁਪਏ ਦਾ ਖੁੱਲਾ ਡੁੱਲਾ ਕੰਬਲ 50 ਰੁਪਏ ਦਾ ਦਵਾਂਗੇ ਤੇ ਜੇ ਤੁਸੀਂ 50000 ਦੀ ਦਾਜਵਰੀ ਖਰੀਦਦੇ ਹੋ ਹੈਵੀ ਦੁਪट्टे ਵਾਲਾ ਸੂਟ ਦਵਾਂਗੇ 100 ਰੁਪਏ ਦਾ 100 ਰੁਪਏ ਦਾ ਨੈਚਰ ਕ੍ਰੇਵ ਦਾ ਸੂਟ ਬਜ਼ਾਰਾ ਤੇ 770 ਦਾ 350 ਰੁਪਏ ਲਾ ਦੇ ਦੇਣਾ ਭਾਜੀ 350 ਦੇ ਮੈਂ ਕਹਿੰਦਾ ਭਾਜੀ ਪਟਾਕੇ ਪਾ ਦਨੇ ਆ ਉਹ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ ਰੀਸੇਲਰ ਦੁਕਾਨਦਾਰ ਸਾਰੇ ਦੇ ਵੱਡੇ ਭਾਜੇ ਇੱਕ ਗੱਲ ਹੋਰ ਦੱਸ ਦਨੇ ਆ ਆਫਰਾਂ ਲਾਤੀਆਂ ਦੂਜੀ ਗੱਲ ਇਹ ਵੀ ਦੱਸ ਦਨੇ ਆ ਜਿਹੜਾ ਲੱਖ ਰੁਪਏ ਦਾ ਕਪੜਾ ਬਾਜ਼ਾਰ ਚ ਆ ਕੇ ਲੈਣਾ 40000 ਚ 35000 ਦਵਾਂਗੇ ਕਹਿੰਦੇ 1500 1600 1700 ਮੋਰਾ ਵਾਲੇ ਸੂਟ ਕਰਤੇ 7700 8800 ਰੁਪਏ ਦੇ ਵਿੱਚ ਰੰਗ ਚੈੱਕ ਕਰ ਲੋ ਕੰਮ ਚੈੱਕ ਕਰ ਲੋ ਕਿਸੇ ਨੇ ਨਹੀਂ ਦੇਣਾ ਆ ਚੈੱਕ ਕਰੋ ਨੈਚੁਰਲ ਕ੍ਰੇਵ ਆ ਦੁਪੱਟੇ ਚੈੱਕ ਕਰ ਲਓ ਸ਼ਾਨਦਾਰ ਦੁਪੱਟੇ ਬਜ਼ਾਰਾ ਚ ਤਿੰਨ ਤਿੰਨ ਹਜ਼ਾਰ ਦਾ ਸੂਟ ਮਿਲਦਾ ਤੱਗੜ ਸਾਹਿਬ ਹਜ਼ਾਰ ਰੁਪਏ ਦਾ ਦੇ ਦੇ ਮਿਲਣਾ ਆ ਲੋ ਪਾਤੀ ਕਿਹੜੀ ਟੱਕ ਚੈਂਪੀਅਨ ਲੈ ਜਾਓ ਤਿੰਨ ਤਿੰਨ ਹਜ਼ਾਰ ਵਾਲਾ 15 1500 ਦੇ ਵਿੱਚ ਸੂਟ ਬੈਗੇ ਕਿਹੜੇ ਚੱਕਰ ਚ ਹੈ ਨਹੀਂ ਕੋਈ ਟੱਕਰ ਤੇ ਬੈਗੇ ਕਿਹੜੇ ਚੱਕਰ ਚ ਹੈ ਨਹੀਂ ਕੋਈ ਟੱਕਰ ਚ ਆ ਆਰ ਗੈਂਜਾ ਸ਼ਿਮਰ ਦਾ ਸੂਟ ਹੈ ਮੈਂ ਕਹਿੰਦਾ ਟਰਾਈ ਕਰ ਲਓ ਕਿਸੇ ਨੇ 15000 ਤੋਂ ਘੱਟ ਨਹੀਂ ਦੇਣਾ 2500 ਚ ਦੇਵਾਂਗੇ ਮੈਂ ਕਹਿੰਦਾ ਹੁਣ ਨਾ ਟਾਂਡਾ ਦਸੂਹਾ ਨਾ ਮਕੇਰੀਆਂ ਬੁੱਟਰ ਰੋਡ ਕਰਦੀਆਂ ਆਜੋ ਵੈਰਟੀਆਂ ਲੈ ਕੇ ਆਏ ਆ ਬਥੇਰੀਆਂ ਰੈੱਡ ਸੂਟ ਕਹਿੰਦੇ 6500 ਦਾ ਕਹਿੰਦੇ 6000 ਦਾ ਲੈ ਜਾਓ 2000 ਰੁਪਏ ਚ ਦਵਾਂਗੇ ਰੈੱਡ ਸੂਟ 2000 ਰੁਪਏ ਦੇ ਵਿੱਚ ਓ ਚੀਜ਼ਾਂ ਦੇਖੋ ਚੀਜ਼ਾਂ ਚੈੱਕ ਕਰੋ ਓ ਚਾਹੇ ਪਰਪਲ ਰੰਗ ਦਾ ਸੂਟ ਆ ਸੂਟ ਤਾਂ ਘੈਂਟ ਆ ਦੁਪੱਟਾ ਉਦੋਂ ਵੀ ਆਤਾ ਤੇ ਰੇਟ ਮੈਂ ਕਹਿੰਦਾ ਦੇਖ ਕੇ ਜਾਇਓ 7000 ਨਹੀਂ 3500 ਰੁਪਏ ਤੁਸੀਂ ਆਉਣਾ 50000 ਰੁਪਏ ਦੀ ਸ਼ਾਪਿੰਗ ਕਰਨੀ ਆ ਤੇ ਆਹ 10000 ਵਾਲਾ ਸੂਟ 5000 ਵਾਲਾ ਸੂਟ 7000 ਦਾ ਚੋ ਵੀ ਇਹਦੀ ਕੀਮਤ ਆ ਸਾਨੂੰ ਉਸੇ ਦੇਣਾ ਸਿਰਫ 100 ਰੁਪਏ ਚ 100 ਉਹ ਲੈ ਜਾਓ 25 2500 25 2500 25 2500 ਚ ਕਰਦੇ ਰੈਡੀमेड ਸ਼ਰਾਰੇ ਗਰਾਰੇ 25 2500 ਚ ਦੇਈ ਜਣੇ ਆ 20% ਲੈਸ ਵੀ ਦੇ ਦਾਂਗੇ 20% ਲੈਸ ਵੀ ਦੇ ਦਾਂਗੇ ਪਾਫ ਵਾਲੀਆਂ ਚੀਜ਼ਾਂ ਦਰਨੀਆਂ ਟੌਪ ਟੌਪ ਦੀਆਂ ਆ ਦੇਖੋ ਜੀ ਕਿਉਂ ਪੈਂਦੀ ਨਹੀਂ ਪੈਂਦੀ ਤੱਕ ਚੈਂਪੀਅਨ ਹੁਣ ਨਾ ਤਾਂ ਕੈਨੇਡਾ ਵਾਲੀ 마ਸੀ ਰੁੱਸਣੀ ਆ ਉਹ ਨਾ ਆਸਟ੍ਰੇਲੀਆ ਵਾਲੀ ਤਾਈ ਰੁੱਸਣੀ ਆ ਕਿਉਂਕਿ ਉਹਨਾਂ ਵਾਸਤੇ ਅਸੀਂ ਲੈ ਕੇ ਆ ਗਏ ਜਬਰਦਸਤ ਨਵੇਂ ਸੂਟ ਲੈ ਕੇ ਆ ਗਏ ਆ ਇਟਾੜੀ ਦਾਜਬਰੀ ਬਜ਼ਾਰਾ ਚ ਜਾ ਕੇ ਤੁਸੀਂ 2 2 ਲੱਖ ਰੁਪਏ ਦੀ ਬਣਾਉਣੇ ਹੋ ਸਾਡੇ ਕੋਲ ਆ ਜਾਓ 2 ਲੱਖ ਵਾਲੀ ਦਾਜਬਰੀ 70 75 80 ਹਜ਼ਾਰ ਦੇ ਦਿਆਂਗੇ ਸਾਡੇ 700 ਰੁਪਏ ਦਾ ਪਾਰਟੀ ਵੇ ਰਾਂਗੇ ਦਵਾਂਗੇ ਠੋਕੇ ਆ ਰੈੱਡ ਲੈ ਲੇਗਾ 20 ਹਜ਼ਾਰ 30 ਹਜ਼ਾਰ 40 ਹਜ਼ਾਰ 50 ਹਜ਼ਾਰ 60 ਹਜ਼ਾਰ 1 ਲੱਖ ਰੈਂਟ ਦੇਣ ਦੀ ਨਹੀਂ ਲੋੜ ਲੈ ਜਾਓ 5000 7000 10000 15000 ਓਏ 20-20 ਹਜ਼ਾਰ ਚ ਘਰੇ ਲੈ ਜਾਓ ਇਹਦੇ ਬਹੁਤ ਵੱਡੇ ਆ ਅੰਕ ਕੋਲੋਂ ਬੁੱਟਰ ਰੋਡ ਕਾਤੀਆਂ ਤੇ ਆ ਛੇਤੀ ਆਜੋ ਨੰਬਰ ਸਕਰੀਨ ਤੇ ਆ